ਜਿਨ੍ਹਾਂ ਦੀ ਯਾਦ ਵਿੱਚ ਸਭ ਮਾਈ ਭਾਈ ਦੇ ਹਿਰਦਿਆਂ ਦੇ ਵਿੱਚ ਉਹ ਵਾਹਿਗੁਰੂ ਦੀ ਯਾਦ ਆਉਂਦੀ ਹੈ। ਪਿੰਟੋ ਦੰਤੂ ਡਮ ਡਿਠ ਮੈਂ, ਇਹ ਜਗ ਧੂਏ ਕਾ ਧਵਲ ਹੈ। ਹਮੇਸ਼ਾ ਇਹੀ ਸਿੱਖਿਆ ਉਹਨਾਂ ਮਹਾਂਪੁਰਖਾਂ ਨੇ ਦੇਣੀ ਕਿ ਸਭ ਤੋਂ ਵੱਡਾ ਸੁੱਖ ਹੈ ਤਾਂ ਗੁਰੂ ਕੀ ਸੇਵਾ ਦਾ ਹੈ, ਗੁਰੂ ਕੀ ਸਿੰਘਾਂ ਦੀ ਸੰਗਤ ਦਾ ਹੈ। ਅਤੇ ਕਿਹਾ ਕਰਦੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਜਿਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜਹੁ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਉਹਨਾਂ ਮਹਾਂਪੁਰਖਾਂ ਨੇ ਆਪਦੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੀ ਵਿਉਂਤ ਬਣਾਈ ਕਿ ਸਾਰਾ ਜੀਵਨ ਹੀ ਵਿੱਦਿਆ ਪੜ੍ਹਨ ਪੜ੍ਹਾਉਣ ਤੇ ਲਾ ਦਿੱਤਾ। ਆਪ ਜਥੇ ਵਿੱਚ ਰਹੇ, ਦਲਾਂ ਪੰਥਾਂ ਵਿੱਚ ਵਿਚਰੇ, ਪੰਥ ਦਾ ਇਹੋ ਜਿਹਾ ਕੋਈ ਅੰਗ ਨਹੀਂ ਛੱਡਿਆ ਜਿੱਥੇ ਆਪ ਨਾ ਗਏ ਹੋਣ। ਖੁੰਭਾਂ ਤੇ ਜਾਣਾ, ਉੱਥੇ ਗੁਰਮਤਿ ਦਾ ਪ੍ਰਚਾਰ ਕਰਨਾ, ਨਾਮਧਾਰੀ ਸੰਗਤ ਵਿੱਚ ਜਾਣਾ, ਉੱਥੇ ਗੁਰਮਤਿ ਦਾ ਪ੍ਰਚਾਰ ਕਰਨਾ, ਨਿਰਮਲੀ ਉਦਾਸੀ, ਇਹ ਸਾਰਾ ਪੰਥ ਕਿਹਾ ਕਰਦੇ ਵੀ ਫੁਲਵਾੜੀ ਹੈ ਗੁਰੂ ਨਾਨਕ ਦੇਵ ਮਹਾਰਾਜ। ਉਹ ਫੁਲਵਾੜੀ ਅੱਜ ਇੱਥੇ ਸ਼ੋਭਾ ਪਾ ਰਹੀ ਹੈ। ਅਨੇਕਾਂ ਮੇਰੇ ਗੁਰ ਭਾਈ, ਅਨੇਕਾਂ ਹੋਰ ਸਿੱਖ ਸੰਗਤ, ਭਾਈ ਗੋਪਾਲ ਵੀਰ ਜੈਸੇ, ਜਿਨ੍ਹਾਂ ਨੇ ਉਹ ਮਹਾਂਪੁਰਖਾਂ ਦੇ ਚਰਨਾਂ ਦਾ ਨਿੱਘ ਮਾਣਿਆ। ਕਹਿੰਦੇ ਵੀ ਚੋਗਾ ਆਪ ਪਾ ਦਿਓ ਤਾਂ ਚਿੜੀਆਂ ਆਪ ਆ ਕਰਕੇ ਚੁਗਣਗੀਆਂ। ਉਹਨਾਂ ਨੇ ਭਗਤੀ ਦਾ, ਪ੍ਰੇਮ ਦਾ ਚੋਗਾ ਪਾਇਆ, ਸਿਮਰਨ ਦਾ। ਅਨੇਕਾਂ ਉੱਥੇ ਹੰਸ ਆ ਕਰਕੇ ਉਹ ਚੋਗਾ ਚੁਗਦੇ। ਗੰਗਾ ਪਾਪਮ ਸ਼ਸ਼ੀ ਤਾਪਮ ਦੈਨਿਯਮ ਕਲਪ ਤਰੂਰ ਜਥਾ ਗੀਤਾ ਦਾ ਇਹ ਬਚਨ ਹੈ ਕਿ ਗੰਗਾ ਦੇ ਵਿੱਚ ਇਸ਼ਨਾਨ ਕਰੀਏ ਤਾਂ ਪਾਪ ਲੱਥ ਜਾਂਦੇ ਹਨ। ਸ਼ਸ਼ੀ ਤਾਪਮ, ਚੰਦਰਮਾ ਜਿਹੜਾ ਹੈ ਉਹ ਤਪਸ਼ ਨੂੰ ਮਿਟਾਉਂਦਾ ਹੈ। ਜੇ ਕਲਪ ਬਿਰਛ ਹੇਠਾਂ ਬੈਠੀਏ, ਸਵਰਗ ਦੇ ਵਿੱਚ ਕਲਪ ਬ੍ਰਿਛ ਹੈ, ਉਹਦੇ ਹੇਠਾਂ ਬੈਠ ਕਰਕੇ ਜੋ ਚਿਤਵੀਏ ਉਹੀ ਮਨੋਰਥ ਪੂਰਨ ਹੋ ਜਾਂਦਾ ਹੈ। ਸਾਧੂ ਦੀ ਸ਼ਰਨ ਵੀ ਐਸੀ ਹੋਇਆ ਕਰਦੀ, ਉਹ ਗੰਗਾ ਦੇ ਵੇਗ ਨਾਲੋਂ ਵੀ ਠੰਡੀ ਹੁੰਦੀ ਹੈ। ਆਪ ਦੀ ਬਾਣੀ ਦੁਆਰਾ, ਉਪਦੇਸ਼ ਦੁਆਰਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਤਪਦੇ ਹੋਏ ਹਿਰਦਿਆਂ ਨੂੰ ਠੱਲ ਪਾਉਣ ਵਾਲੇ ਉਪਦੇਸ਼ ਦੇ ਕਰਕੇ ਉਹਨਾਂ ਦੇ ਬਚਨ ਗੰਗਾ ਦੀਆਂ ਲਹਿਰਾਂ ਵਰਗੇ ਹੁੰਦੇ ਹਨ। ਗੰਗਾ ਕੀ ਲਹਿਰ ਬਿਨ ਟੁੱਟੀ ਜੰਜੀਰ, ਜੰਮਣ ਮਰਨ ਦੇ ਬੰਧਨ ਕੱਟ ਦਿੰਦੇ ਹਨ ਮਹਾਂਪੁਰਖ।
ਜਿਸ ਪ੍ਰਕਾਰ ਚੰਦਰਮਾ ਸੀਤਲਤਾ ਬਖਸ਼ਦਾ ਹੈ, ਐਵੇਂ ਉਹ ਬ੍ਰਹਮ ਵਿੱਦਿਆ ਪੜ੍ਹਾ ਕਰਕੇ ਉਹ ਮਨ ਦੀ ਸ਼ਾਂਤੀ ਬਖਸ਼ ਦਿੰਦੇ ਹਨ। ਆਸਾ ਨਾਮ ਸਰੀ ਮਨੋ ਰਾਜ ਨੀਰ ਭਰੀ। ਇਹ ਆਸਾ ਤੇ ਤ੍ਰਿਸ਼ਨਾ ਦੀ ਜਿਹੜੀ ਨਦੀ ਮਨ ਦੇ ਵਿੱਚ ਵਗ ਰਹੀ ਹੈ ਸੰਕਲਪ ਵਿਕਲਪਾਂ ਦੀ, ਉਹਨਾਂ ਨੂੰ ਠੱਲ ਪਾਉਣ ਵਾਲੇ। ਹੋਰ ਕੀ ਹੈ? ਦੈਮੀਅਨ ਕਰ ਗੁਰੂਰ ਜਥਾ। ਅਤੇ ਆਪ ਭਾਵੇਂ ਨਾ ਮੰਗੀਏ, ਮਹਾਂਪੁਰਖ ਹਮੇਸ਼ਾ ਕਿਹਾ ਕਰਦੇ, ਮੇਰੇ ਸਿੰਘਾਂ ਦੀ ਜੇਬ ਕਦੇ ਖਾਲੀ ਨਾ ਰਹੇ। ਕੋਈ ਗੁਰਪੁਰਬ ਆ ਜਾਣਾ, ਕੋਈ ਮਾਮਲਾ ਆ ਜਾਣਾ ਮਾਇਆ ਦਾ, ਉਹ ਸਭ ਸਿੰਘਾਂ ਨੂੰ ਹੀ ਵਰਤਾ ਦੇਣਾ। ਐਸੀ ਰਹਿਣੀ ਬਹਿਣੀ ਕਹਿਣੀ ਵਾਲੇ ਮਹਾਂਪੁਰਖਾਂ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ ਹਾਂ। ਨੌਵੇਂ ਪਾਤਸ਼ਾਹ ਦਾ ਬਚਨ ਹੈ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਇਹ ਵਾਕਿਆ ਉਹਨਾਂ ਬਿਰਤੀ ਦਾ ਪ੍ਰਤੀਕ ਸੀ। ਉਹ ਮਿੱਟੀ ਤੇ ਸੋਨੇ ਨੂੰ ਇੱਕ ਬਰੋਬਰ ਮੰਨਦਾ। ਇੰਨੇ ਤਿਆਗੀ ਵਿਰਾਗੀ ਮਹਾਂਪੁਰਖ, ਮਾਇਆ ਹੁੰਦੀ ਹੋਈ ਵੀ ਉਤਨੀ ਵਰਤਣੀ ਜਿਤਨੀ ਲੋੜ ਹੈ। ਕਿਆ ਕਰ ਜਥਾ ਲਾਭ ਤਥਾ ਸੰਤੋਖ, ਜੈਸਾ ਲਾਭ ਹੋਵੇ ਉਹਦੇ ਵਿੱਚ ਹੀ ਸੰਤੋਖ ਧਾਰ ਲੈਣਾ। ਸੋ ਇਸ ਤਰ੍ਹਾਂ ਇਹ ਮਹਾਂਪੁਰਖਾਂ ਦੀ ਆਪਾਂ ਯਾਦ ਵਿੱਚ ਇਕੱਤਰ ਹੋਏ ਹਾਂ। ਉਹਨਾਂ ਦੀ ਯਾਦ ਦੇ ਨਿਮਿਤ ਆਪਾਂ ਸਾਰੇ ਹੀ ਮਹਾਂਪੁਰਖਾਂ ਦੀ ਮਹਾਰਾਜ ਨੂੰ ਅਰਦਾਸਾਂ ਸੁਝੀ, ਮਹਾਰਾਜ ਮਹਾਂਪੁਰਖਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਵੇਂ ਸਾਂਝੀਵਾਲਤਾ ਦੇ ਪ੍ਰਤੀਕ ਸਨ ਆਪ, ਉਸੇ ਤਰ੍ਹਾਂ ਸਾਡੇ ਹਿਰਦਿਆਂ ਦੇ ਵਿੱਚ ਐਸਾ ਵਿਸਥਾਰ ਕਰੋ ਪ੍ਰੇਮਾ ਭਗਤੀ ਦਾ ਕਿ ਕੋਈ ਵੀ ਅੰਗ ਕਿਸੇ ਜਥੇਬੰਦੀ ਦਾ, ਕਿਸੇ ਪੰਥ ਦਾ ਅਥਾਈ ਨਾ ਜਾਵੇ। ਸੋ ਇਤਨੀ ਕੁ ਹਾਜ਼ਰੀ ਮੈਂ ਭਰਦਾ ਹੋਇਆ ਇੱਥੇ ਹੀ ਵਿਸ਼ਰਾਮ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।